ਅਜਕੜਨ ਸ਼੍ਰੀ ਹਰਮਿੰਦਰ ਸਾਹਿਬ ਦੇ ਜਾਂਦੇ ਰਸਤੇ ਚੌਕ ਮਹਾ ਸਿੰਘ ਗੇਟ ਤੇ ਸ਼ਰਾਬ ਦੇ ਠੇਕੇ ਅਤੇ ਮੀਰ ਦੀ ਦੁਕਾਨ ਨੂੰ ਲੈ ਕੇ ਸਿੱਖ ਸੰਗਠਨ ਦੇ ਵੱਲੋਂ ਸਤਨਾਮ ਵਾਹਿਗੁਰੂ ਜੀ ਦਾ ਜਾਬ ਕੀਤਾ ਗਿਆ ਤੇ ਮੰਗ ਕੀਤੀ ਗਈ ਕਿ ਇਸ ਦੇ ਨਾਲ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਹਰ ਰੋਜ਼ ਲੱਖਾਂ ਸ਼ਰਧਾਲੂ ਨਤਮਤਕ ਹੋਣ ਦੇ ਲਈ ਪਹੁੰਚਦੇ ਨੇ ਤੇ ਜਿੱਥੋਂ ਮਥਾ ਟੇਕਣ ਜਾਂਦੇ ਸਮੇਂ ਰਸਤੇ ਦੇ ਵਿੱਚ ਸ਼ਰਾਬ ਅਤੇ ਮੀਰ ਦੀ ਦੁਕਾਨ ਦੇਖਦੇ ਨੇ ਜਿਸ ਦੇ ਨਾਲ ਧਾਰਮਿਕ ਆਸਥਾਵਾਂ ਨੂੰ ਠੇਸ ਪਹੁੰਚਦੀ ਹੈ ਇਸ ਦੇ ਲਈ ਸਰਕਾਰ ਨੂੰ ਜਲਦ ਤੋਂ ਜਲਦ ਬੰਦ ਕਰਨ ਦੇ ਲਈ ਅਪੀਲ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਪੰਜਾਬ ਸਿੰਘ ਸੁਲਤਾਨਵਿੰਨ ਪੰਜ ਥਾ ਮਿਸਲ ਬਾਬਾ ਨਦਾਨ ਸਿੰਘ ਜੀ ਪੰਜ ਥਾ ਕੀ ਕੀਤਾ ਜਾ ਰਿਹਾ ਜੀ ਸਾਡੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਇਹ ਜੀ ਭਾਈ ਰਣਜੀਤ ਸਿੰਘ ਭੋਮਾ ਹੋਣਾ ਨੇ ਜੋ ਸ਼੍ਰੀ ਦਰਬਾਰ ਸਾਹਿਬ ਨੂੰ ਜਾਣ ਵਾਲੇ ਰਸਤੇ ਦੇ ਵਿੱਚ ਬੀੜੀ ਸਿਗਰਟ ਪਾਨ ਦੀਆਂ ਦੁਕਾਨਾਂ ਅਤੇ ਸ਼ਰਾਬ ਦੇ ਠੇਕੇ ਆਦਿਕ ਬੰਦ ਕਰਾਉਣ ਵਾਸਤੇ ਜੋ ਇਹ ਸੰਘਰਸ਼ ਵਿੱਢਿਆ ਸੋ ਜੋ ਪ੍ਰਸ਼ਾਸਨ ਆ ਕੰਮ ਕਰਦੇ ਨਹੀਂ ਨੇ ਸੁੱਤਾ ਪਿਆ ਇਹਨਾਂ ਨੂੰ ਜਗਾਉਣ ਵਾਸਤੇ ਅੱਜ ਤੇ ਸਿਰਫ ਸਾਤਨਾ ਵੈਰੂ ਦਾ ਜਾਬ ਕਰਕੇ ਜੋ ਅਸੀਂ ਇੱਥੇ ਮਾਰਚ ਕੱਢ ਰਹੇ ਆ ਜੋ ਮੋਰਚਾ ਲਾਇਆ ਸ਼ਾਂਤਮਈ ਮੋਰਚਾ ਜੇਕਰ ਇਹ ਸ਼ਰਾਬ ਦੀਆਂ ਦੁਕਾਨਾਂ ਇਹ ਮੀਟ ਸ਼ਰਾਬ ਦੀਆਂ ਦੁਕਾਨਾਂ ਇਹ ਪਾਨ ਤਮਾਕੂ ਦੀਆਂ ਦੁਕਾਨਾਂ ਨਾ ਬੰਦ ਕੀਤੀਆਂ ਗਈਆਂ ਤੇ ਇਹ ਜਿਹੜੀਆਂ ਦੁਕਾਨਾਂ ਅਸੀਂ ਆਪ ਬੰਦ ਕਰਾਵਾਂਗੇ ਉਹਦੇ ਵਾਸਤੇ ਭਾਵੇਂ ਸਾਨੂੰ ਜੇਲ੍ਹ ਵੀ ਕੱਟਣੀ ਪਵੇ ਪ੍ਰਵਾਹ ਕਿਹੇ ਗੱਲ ਦੀ ਨਹੀਂ ਮੋਰਚਾ ਦੇ ਬਾਅਦੀਆਂ ਗੱਲਾਂ ਜੀ ਮੈਂ ਤੇ ਸਿੱਧਾ ਗੱਲ ਕਰਦਾ ਨਿਹੰਗ ਸਿੰਘ ਮੰਗ ਨਹੀਂ ਕਰਦਾ ਨਿਹੰਗ ਸਿੰਘ ਹਮੇਸ਼ਾ ਆਪਣਾ ਹੱਕ ਲੈ ਲੈਂਦਾ ਤੇ ਆਪਣਾ ਹੱਕ ਲੈਣ ਵਾਸਤੇ ਭਾਵੇਂ ਸਾਨੂੰ ਆਪਣਾ ਖੂਨ ਦਾ ਕਤਰਾ-ਕਤਰਾ ਵੀ بہਣਾ ਪਵੇ ਉਹ ਵੀ ਬਹਾ ਦੇਵਾਂਗੇ ਜੀ ਭੋਮਾ ਪ੍ਰਧਾਨ ਸਮਾਜ ਸਿਹਾਰ ਸੰਸਥਾ ਪੰਜਾਬ ਬਾਸਟੈਂਡ ਅਮਰitsar ਗੁਰੂ ਨਗਰੀ ਜੇ ਪਹਿਲੇ ਚੌਂਕ ਚੌਂਕ ਮਹਾਸੰਗ ਦੇ ਵਿੱਚ ਜੋ ਸਤਖੰਡ ਸ੍ਰੀ ਹਰਿਮੰਦਰ ਸਾਹਿਬ ਮਾਰਾਏ ਦੇ ਆਉਣ ਜਾਣ ਵਾਲਿਆਂ ਰਸਤਿਆਂ ਦੇ ਵਿੱਚ ਸ਼ਰਾਬ ਦੇ ਠੇਕੇ ਮੀਟ ਦੀਆਂ ਦੁਕਾਨਾਂ ਮਾਣ ਬੀਟ ਦੀਆਂ ਦੁਕਾਨਾਂ ਨੂੰ ਪੱਕੇ ਤੌਰ ਤੇ ਬੰਦ ਕਰਾਉਣ ਲਈ ਅੱਜ ਸਤਨਾਮ ਵਾਹਿਗੁਰੂ ਦਾ ਜਾਬ ਕੀਤਾ ਗਿਆ ਹੈ ਅਸੀਂ ਪੰਜਾਬ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਆਪਨੇ ਸਰਕਾਰ ਬਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਸਾਡੀ ਸਰਕਾਰ ਬਣੀ ਤੇ ਅਸੀਂ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਵਾਂਗੇ ਬਾਸਾੜੇ ਦਾ ਪਹਿਲਾ ਚੌਕ ਹੈ ਚੌਕ ਮਹਾ ਸਿੰਘ ਜੋ ਸ਼ਰਾਬ ਦੇ ਠੇਕੇ ਸੰਤਾਂ ਦੀ ਸਰਦਾਂ ਨੂੰ ਛੱਟ ਮਾਰਦੇ ਹਨ ਅਤੇ ਹਾਲ ਗੇਟ ਤੇ ਮੱਸੀ ਮੰਡੀ ਦਾ ਬਾਜ਼ਾਰ ਬਣਿਆ ਹੋਇਆ ਹੈ ਕੰਨਤਨ ਬਾਬਾ ਦੀਪ ਸਿੰਘ ਮਾਰੇ ਨੂੰ ਜਾਈਏ ਰਿਹਾਬਿੱਲਾ ਮੀਟ ਵਾਲਾ ਰਾਜੂ ਮੀਟ ਵਾਲਾ ਭਾਈ ਸਾਹਿਬ ਮੀਟ ਵਾਲਾ ਇਹ ਤਾਂ ਹੀ ਦੁਕਾਨਾਂ ਸੰਤਾਂ ਦੀ ਸਰਦਾਂ ਨੂੰ ਛੱਟ ਮਾਰੀਆਂ ਹਨ ਅਸੀਂ ਮੰਗ ਕਰਦੇ ਤੁਸੀਂ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪਹਿਲ ਦੇ ਆਧਾਰ ਤੇ ਅਮਰਸਰ ਨੂੰ ਪੁੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਅਤੇ ਚੌਕ ਮਹਾ ਸਿੰਘ ਤੇ ਜੋ ਸ਼ਰਾਬ ਦੇ ਠੇਕੇ ਹਨ ਪੱਕੇ ਤੌਰ ਤੇ ਬੰਦ ਕਰਕੇ ਇਹਨਾਂ ਦੀ ਜਗ੍ਹਾ ਤਬਦੀਲ ਕੀਤੀ ਜਾਵੇ ਅਤੇ ਵੱਖਰੀ ਮਾਰਕੀਟ ਬਣਾਈ ਜਾਵੇ ਤਾਂ ਜੋ ਕਿ ਦੇਸ਼ ਦੇ ਦੇਸ ਤੋਂ ਸੰਤਾਂ ਜਿਹੜੀਆਂ ਨਾਤਮਤ ਹੋਣ ਆ ਰੀਆਂ ਹਨ ਉਹਨਾਂ ਦੇ ਸਰਦਾਂ ਨੂੰ ਠੇਸ ਨਾ ਪਹੁੰਚੇ ਜੇ ਬੰਦ ਨਹੀਂ ਹੁੰਦੇ ਅਗਲਾ ਐਕਸ਼ਨ ਕੀ ਹੋਵੇਗਾ ਅਸੀਂ ਸਮੂਹ ਨਾਨਕ ਨਾਮ ਲੈਵਾ ਸੰਤਾਂ ਪੰਜਾਬ ਸਰਕਾਰ ਨੂੰ ਅਪੀਲ ਕਰਦੀਆਂ ਹਾਂ ਕਿ ਜੇਕਰ ਇਹ ਸ਼ਰਾਬ ਦੇ ਠੇਕੇ ਬੰਦ ਨਾ ਹੋਏ ਸਮੂਹ ਨਾਨਕ ਨਾਮ ਲੈਵਾ ਸੰਤਾਂ ਵੱਲੋਂ ਇਥੇ ਪੱਕਾ ਮੋਰਚਾ ਲਾਇਆ ਜਾਵੇਗਾ ਜਿਹਦੀ ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਵੇਗੀ ਅਤੇ ਠੇਕੇ ਠੋਖ੍ਹ ਖੋਲਣ ਵਾਲੇ ਅਤੇ ਮੀੜ ਦੁਕਾਨਾਂ ਖੋਲਣ ਵਾਲਿਆਂ ਦੀ ਜ਼ਿੰਮੇਵਾਰੀ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ